ਜਿਹੜਾ ਕਹਿੰਦੇ ਅਸੀਂ ਬਦਲ ਲੈ ਕੇ ਆਣੀ, ਇੱਕ ਨਵੀਂ ਰਾਜਨੀਤੀ ਲੈ ਕੇ ਆਣੀ, ਇੱਕ ਨਵੀਂ ਸੋਚ ਲੈ ਕੇ ਆਣੀ, ਉਹ ਇੱਕ ਤਾਲਾ ਲੈ ਕੇ ਆ ਜੇ। ਜੇ ਇਹਨੇ ਬੋਲਣਾ ਸੀ ਤੇ ਲਾਸਟ ਤੇ ਬੋਲਣੇ, ਇਹਨੇ ਕਿਤੇ ਜਾਣਾ ਹੋਣਾ CM ਨੇ। ਹੁਣ ਇਹਨੇ ਬਹਾਨਾ ਲਾ ਕੇ ਸਪੀਕਰ ਨੂੰ ਇਹ ਗੱਲ ਕਹਤਾ, ਪਹਿਲੇ ਮੈਨੂੰ ਬੁਲਾ ਦਿਓ। ਮੈਡਮ, ਇਹਨਾਂ ਤੋਂ ਤੁਸੀਂ ਆਸ ਲਾ ਦਿਓ, ਮੈਨੂੰ ਨਹੀਂ ਆਸ। ਇਹ ਬਹੁਤ ਵੱਡੇ ਫਰਾਡ ਨੇ, ਝੂਠ ਬੋਲਣ ਦੀ PhD ਇਹਨਾਂ ਸਾਰਿਆਂ ਕੋਲ।
LOP ਪ੍ਰਤਾਪ ਬਾਜਵਾ ਸਾਡੇ ਨਾਲ ਇਸ ਵਕਤ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਜਵਾ ਸਾਹਿਬ, ਤਾਲੇ ਨੂੰ ਲੈ ਕੇ ਬਾਰ-ਬਾਰ ਜਿਹੜਾ ਹੋ ਰਿਹਾ ਸੀਗਾ, ਹਾਲਾਂਕਿ ਸਪੀਕਰ ਸਾਹਿਬ ਨੇ ਕਿਹਾ ਕਿ ਇਹ ਸਿੰਬੋਲਿਕ ਹੈ, ਉਹ ਸਿੰਬੋਲਿਕ ਦਾ ਕੀ ਸਮਝਿਆ?
ਤੁਸੀਂ ਮੈਨੂੰ ਇਹ ਦੱਸੋ ਮੈਡਮ, ਇੱਕ ਇੰਡੀਪੈਂਡੈਂਟ ਦੇਸ਼ ਦੇ ਵਿੱਚ ਇੱਕ ਚੀਫ ਮਿਨਿਸਟਰ ਜਿਹੜਾ ਕਹਿੰਦੇ ਅਸੀਂ ਬਦਲ ਲੈ ਕੇ ਆਣੀ, ਇੱਕ ਨਵੀਂ ਰਾਜਨੀਤੀ ਲੈ ਕੇ ਆਣੀ, ਇੱਕ ਨਵੀਂ ਸੋਚ ਲੈ ਕੇ ਆਣੀ, ਉਹ ਇੱਕ ਤਾਲਾ ਲੈ ਕੇ ਆ ਜੇ ਤੇ ਤਾਲਾ ਲੈ ਕੇ ਕਹੇ ਕੀ, ਇੱਕ ਲਿਫਾਫੇ 'ਚ ਲੈ ਕੇ ਸਾਰਿਆਂ ਨੂੰ ਪਹਿਲੇ ਉਹਨੂੰ ਸਪੀਕਰ ਨੂੰ ਕਹਿ ਰਹੇ ਨੇ ਲਿਫਾਫੇ 'ਚੋਂ ਕੱਢੋ ਜੀ, ਮੈਂ ਤੁਹਾਡੇ ਵਾਸਤੇ ਬਹੁਤ ਵੱਡੀ ਸੁਗਾਤ ਲੈ ਕੇ ਆਇਆ, ਮੈਂ ਸੂਬੇ ਵਾਸਤੇ ਇੱਕ ਇਹੋ ਜਿਹੀ ਅਨਮੋਲ ਚੀਜ਼ ਲੈ ਕੇ ਆਇਆ ਜਿਹੜੀ ਕਦੀ ਕਿਸੇ ਨੇ ਪੇਸ਼ ਨਹੀਂ ਕੀਤੀ। ਜਦੋਂ ਲਿਫਾਫਾ ਖੋਲ੍ਹਿਆ, ਉਸ 'ਚੋਂ ਇੱਕ ਤਾਲਾ ਤੇ ਦੋ ਚਾਬੀਆਂ ਨਿਕਲੀਆਂ। ਕਹਿੰਦਾ ਜੀ ਇਹ ਜਿਹੜੀ ਆਪੋਜੀਸ਼ਨ ਹੈ ਇਹ ਗੱਲਾਂ ਸੁਣਨ ਦੇ ਇਹ ਯਕੀਨ ਨਹੀਂ ਕਰਦੀ, ਬਾਹਰੋਂ ਹੁਣ ਤੁਸੀਂ ਤਾਲੇ ਲਵਾ ਦਿਓ ਤੇ ਇਹ ਚਾਬੀਆਂ ਆਪਣੇ ਕੋਲ ਰੱਖ। ਉਹਦੇ ਤੋਂ ਫਿਰ ਆਪੋਜੀਸ਼ਨ ਭੜਕੀ ਸਾਰੀ ਜੀ। ਅਸੀਂ ਕਿਹਾ ਕਿ ਇੱਕ ਇੰਡੀਪੈਂਡੈਂਟ ਦੇਸ਼ ਦੇ ਵਿੱਚ ਅਸੀਂ ਬੰਧੂ ਮਜ਼ਦੂਰ ਹਾਂ, ਤੂੰ ਡਿਸਗਰੇਸ ਕਰ ਰਿਹਾ ਹਾਊਸ ਦੀ ਵੀ, ਸਾਰੇ ਐਸਟੀਮਡ ਮੈਂਬਰਸ ਦੀ ਵੀ। Is this the way to run the house? ਫਿਰ ਸਪੀਕਰ ਸਾਹਿਬ ਨੇ ਸਾਰੀਆਂ ਹੀ ਕਨਵੈਨਸ਼ਨਸ ਜਿਹੜੀਆਂ ਪਾਰਲੀਮੈਂਟਰੀ ਉਹ ਖਤਮ ਕਰਤੀਆਂ। ਜਿਹੜਾ ਸਾਡੇ ਕੋਲ ਤੁਸੀਂ ਪ੍ਰੋਗਰਾਮ ਮੰਗਾ ਲਓ, ਉਹਦੇ ਜਿਹੜਾ ਪ੍ਰੋਗਰਾਮ ਹੈ ਪਹਿਲੇ ਹੈ ਕੁਐਸਚਨ ਆਵਰ, ਫਿਰ ਜ਼ੀਰੋ ਆਵਰ ਹੈ, ਫਿਰ ਕੁਝ ਐਡਜੌਰਨਮੈਂਟ ਮੋਸ਼ਨਸ ਲੱਗੀਆਂ, ਉਸ ਤੋਂ ਬਾਅਦ ਫਿਰ ਗਵਰਨਰ ਐਡਰੈਸ ਤੇ ਬਹਿਸ ਸ਼ੁਰੂ ਹੋਣੀ ਸੀ। ਇਹਨਾਂ ਨੇ ਸਿੱਧੇ ਕੁਐਸਚਨ ਆਵਰ ਵੀ ਛੱਡਤਾ, ਜ਼ੀਰੋ ਆਵਰ ਵੀ ਛੱਡਤਾ, ਐਡਜੌਰਨਮੈਂਟ ਮੋਸ਼ਨ ਛੱਡਤੀਆਂ, ਸਿੱਧੀ ਬਹਿਸ ਸ਼ੁਰੂ ਕਰਾਤੀ। ਐਂਡ ਕਾਨੂੰਨ ਦੇ ਬਕਾਇਦਾ ਤੌਰ ਕਨਵੈਨਸ਼ਨਸ ਨੇ, ਜਦੋਂ ਵੀ ਗਵਰਨਰਸ ਐਡਰੈਸ ਜਾਂ ਬਜਟ ਹੁੰਦਾ, ਤੁਸੀਂ ਭਾਵੇਂ ਉੱਥੇ ਵੇਖੋ, ਪਾਰਲੀਮੈਂਟ 'ਚ ਵੇਖੋ, ਜਿਹੜਾ ਅਖੀਰਲਾ ਵਾਈਂਡਿੰਗ ਅਪ ਹੁੰਦਾ, ਕਨਕਲੂਡਿੰਗ ਉਹਨੂੰ ਕਹਿੰਦੇ, address is done by the leader of the house. ਜੇ ਇਹਨੇ ਬੋਲਣਾ ਸੀ ਤੇ ਲਾਸਟ ਤੇ ਬੋਲਣੇ, ਇਹਨੇ ਕਿਤੇ ਜਾਣਾ ਹੋਣਾ CM ਨੇ ਜੀ। ਹੁਣ ਇਹਨੇ ਬਹਾਨਾ ਲਾ ਕੇ ਸਪੀਕਰ ਨੂੰ ਇਹ ਗੱਲ ਕਹਤਾ, ਪਹਿਲੇ ਮੈਨੂੰ ਬੁਲਾ ਦਿਓ ਜੀ। ਤੇ ਐ ਕਿਸ ਤਰ੍ਹਾਂ ਕੰਮ ਚੱਲ ਸਕਦਾ ਜੀ? ਇਸੇ ਗੱਲ ਕਾਰਨ ਹਾਊਸ ਨਹੀਂ ਚੱਲਿਆ ਜੀ। ਇਹਦੀ ਟੋਟਲ ਰਿਸਪੌਂਸਿਬਿਲਿਟੀ ਭਗਵੰਤ ਦੀ ਤੇ ਸਪੀਕਰ ਦੀ ਹੈ।
ਜਦੋਂ ਡਿਮਾਂਡ ਕੀਤੀ ਕਿ ਗੁਰਪ੍ਰੀਤ ਕੋਟਲੀ ਉਹਨਾਂ ਨੇ ਕਿਹਾ ਸਦਨ ਦੇ ਵਿੱਚ ਕਿ ਤੁਸੀਂ ਵਾਰ-ਵਾਰ ਕਹਿ ਰਹੇ ਸੀ ਦਲਿਤ ਮੁੱਖ ਮੰਤਰੀ ਬਣਾਇਆ ਜਾਏਗਾ, ਉਸ ਤੋਂ ਬਾਅਦ ਜਿਹੜੇ ਸ਼ਬਦ ਉਹਨਾਂ ਵੱਲੋਂ ਵਰਤੇ ਗਏ, ਕੀ ਤੁਸੀਂ ਐਸਸੀ ਕਮਿਸ਼ਨ ਦੇ ਕੋਲ ਕੰਪਲੇਂਟ?
ਅਸੀਂ ਹੁਣ ਇਹ ਗੱਲ ਇਸ ਤਰ੍ਹਾਂ ਜੀ, ਅਸੀਂ ਇਹ ਸਾਰੀ ਗੱਲ ਤੁਸੀਂ ਹੁਣ ਜਦੋਂ ਉੱਠੋਗੇ ਤਾਂ ਅਸੀਂ ਚਰਚਾ ਕਰਾਂਗੇ। ਅਸੀਂ ਕੀ ਕਾਨੂੰਨੀ ਇਹਦਾ ਪੱਖ ਲੈਣਾ, ਅਸੀਂ ਲਵਾਂਗੇ ਪੱਕਾ, ਇਹਦੇ ਖਿਲਾਫ ਅਸੀਂ 100% ਲਵਾਂਗੇ ਪੱਖ। ਸਾਡਾ ਦਲਿਤ ਵਰਗ ਸਾਰਿਆਂ ਨਾਲੋਂ ਇੰਪੋਰਟੈਂਟ ਵਰਗ ਹੈ।
ਇਹ ਓਨੇ ਹੀ ਪੰਜਾਬੀ ਨੇ, ਓਨੇ ਹੀ ਹਿੰਦੁਸਤਾਨੀ ਨੇ, ਓਨਾ ਹੀ ਇਹਨਾਂ ਕੋਲ ਪਾਵਰਸ ਨੇ ਜਿੰਨੀਆਂ ਭਗਵੰਤ ਕੋਲ। ਤੁਸੀਂ ਇੱਕ ਚੰਗੇ ਭਲੇ ਐਸਟੀਮਡ ਮੈਂਬਰ ਨੂੰ ਇਹ ਕਹਿ ਰਹੇ ਹੋ ਕਿ ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੰਘਾਓ ਜੀ, ਇਹਨੂੰ ਛਿੱਤਰ ਸੰਘਾਓ। ਇਹਨੂੰ ਹੁਣ ਅਸੀਂ ਸਮਝਾਉਣਾ ਚਾਹੁੰਦੇ ਹਾਂ, ਪੰਜਾਬੀ ਇਹਨੂੰ ਦੱਸਣਗੇ, ਜੇ ਤੇਰੇ ਸਿਰ ਤੇ ਤਾਜ ਰੱਖ ਸਕਦੇ ਨੇ, ਤੇਰਾ ਤਾਜ ਲਾਹਣ ਦਾ ਵੀ ਫੈਸਲਾ ਪੰਜਾਬ ਦੇ ਲੋਕ ਕਰਨ।
ਆਖਰੀ ਸਵਾਲ ਹੈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪਹਿਲਾਂ ਸੱਤਾ 'ਚ ਆਉਣ ਤੋਂ ਪਹਿਲਾਂ ਕਿਹਾ ਗਿਆ ਸੀ ਕਿ 18 ਸਾਲ ਦੀ ਹਰ ਇੱਕ ਮਹਿਲਾ ਨੂੰ 1000 ਰੁਪਏ ਦਿੱਤਾ ਜਾਏਗਾ, ਜੇਕਰ ਪੰਜਾਬ ਸਰਕਾਰ ਕੋਈ ਅਨਾਉਂਸਮੈਂਟ ਕਰਦੀ ਹੈ, ਤੁਹਾਨੂੰ ਕੀ ਲੱਗਦਾ ਕਿੰਨਾ ਵਿੱਤੀ ਬੋਝ ਜੋ ਹੈ ਪੰਜਾਬ ਦੇ ਖਜ਼ਾਨੇ?
ਮੈਡਮ, ਇਹਨਾਂ ਤੋਂ ਤੁਸੀਂ ਆਸ ਲਾ ਦਿਓ, ਮੈਨੂੰ ਨਹੀਂ ਆਸ। ਇਹ ਬਹੁਤ ਵੱਡੇ ਫਰਾਡ ਨੇ, ਝੂਠ ਬੋਲਣ ਦੀ PhD ਇਹਨਾਂ ਸਾਰਿਆਂ ਕੋਲ। ਜੇ ਕੁਝ ਕਰਨਗੇ ਵੀ ਹੋ ਸਕਦਾ ਕਿਉਂਕਿ ਬਜਟ ਦੇ ਵਿੱਚ ਕੋਈ ਇਹੋ ਜਿਹਾ ਡਰਾਮਾ ਕਰਨ ਦੀ ਕੋਸ਼ਿਸ਼। ਹੁਣ ਤੁਸੀਂ ਵੇਖੋ, 2 ਸਾਲ ਤੇ ਦਿੱਤਾ ਹੀ ਕੁਝ ਨਹੀਂ। ਅੱਜ ਤੋਂ 10 ਜਾਂ 12 ਤਰੀਕ ਨੂੰ ਹੱਦ ਇਲੈਕਸ਼ਨ ਕੋਡ ਇਨ ਆਪਰੇਸ਼ਨ ਹੋ ਜਾਣਾ ਤੇ ਇਹੋ ਜਿਹਾ ਕੋਈ ਲਾਰਾ ਔਰਤਾਂ ਵਾਲਾ ਲਾ ਦੇਣਗੇ, ਫਿਰ ਕਿਹੜਾ ਰਾਜਾ ਤੇ ਕਿਹਦੀ ਪ੍ਰਜਾ, ਉਦੋਂ ਤੱਕ ਵੋਟਾਂ ਪੈ ਜਾਣਗੀਆਂ, ਫੇਰ ਵੇਖਾਂਗੇ ਜੀ। ਹੁਣ ਤੇ ਦੇ ਹੀ ਨਹੀਂ ਸਕਦੇ।
ਤੁਸੀਂ ਕਾਫੀ ਪਾਰਲੀਮੈਂਟ ਚਾਹੇ ਇਲੈਕਸ਼ਨ ਦੀ ਗੱਲ ਕਰੀਏ ਜਾਂ ਫਿਰ ਮੈਂ ਸਦਨ ਦੀ ਗੱਲ ਕਰਾਂ, ਕੀ ਲੱਗਦਾ ਕਿੰਨਾ ਖਰਚਾ ਅਪਰੋਕਸੀਮੇਟਲੀ ਹੁੰਦਾ ਹੋਏਗਾ? ਕਿਉਂਕਿ ਸਦਨ ਦੇ ਵਿੱਚ ਜੋ ਕੁਝ ਅਸੀਂ ਦੇਖਦੇ ਹਾਂ, ਲੱਗਦਾ ਪੰਜਾਬ ਦੇ ਲੋਕ ਜਦੋਂ ਦੇਖਦੇ ਹੋਣਗੇ ਤਾਂ ਕੀ
ਤੁਸੀਂ ਮੈਡਮ, ਤੁਸੀਂ ਵੇਖੋ, ਜਿਸ ਕਿਸਮ ਦੇ ਬੰਦਿਆਂ ਨੂੰ ਤੁਸੀਂ ਰਾਜ ਫੜਾਇਆ, ਜਿਸ ਕਿਸਮ ਦੇ ਲੋਕ ਆ ਗਏ ਨੇ, ਜਿਨ੍ਹਾਂ ਕੋਲ ਨਾ ਤੇ ਐਜੂਕੇਸ਼ਨ ਹੈ ਜੀ, ਨਾ ਤਜਰਬਾ ਹੈ। ਹੁਣ ਇਹਨਾਂ ਦੇ ਹੱਥ ਦੇ ਵਿੱਚ ਤੇ ਉਸਤਰਾ ਫੜਾ ਦਿੱਤਾ। ਹੁਣ ਇਹ ਉਸਤਰੇ ਨਾਲ ਆਪਣਾ ਮੂੰਹ ਛਿੱਲਦੇ ਕਿ ਤੁਹਾਡਾ ਛਿੱਲ ਦਿੰਦੇ, ਇਹ ਤੇ ਹੁਣ ਇਹ ਤੁਹਾਨੂੰ ਵੀ ਪਤਾ ਲੱਗੇਗਾ ਜੀ। ਇਹਦੇ ਵਿੱਚ ਅਸੀਂ ਕੀ ਕਰ ਸਕਦੇ? ਕੋਈ ਵੇਖੋ, ਹਰ ਹਾਊਸ ਕਿਸੇ ਕਾਇਦੇ ਕਾਨੂੰਨ ਨਾਲ ਚੱਲਦਾ। ਜੇ ਨਾ ਤੁਸੀਂ ਕਾਇਦਾ ਰਹਿਣ ਦੇਣਾ, ਨਾ ਕਾਨੂੰਨ ਰਹਿਣ ਦੇਣਾ, ਨਾ ਕਿਸੇ ਦੀ ਇੱਜ਼ਤ ਰਹਿਣ ਦੇਣੀ ਹੈ। ਹਰ ਬੰਦੇ ਦੀ ਤੁਸੀਂ ਪੱਗ ਨੂੰ ਹੱਥ ਪਾਉਂਦੇ ਹੋ, ਪਹਿਲੇ ਦਸਤਾਰ ਨੂੰ ਹੱਥ ਪਾਉਂਦੇ ਹੋ, ਕਿਸ ਤਰ੍ਹਾਂ ਹਾਊਸ ਚੱਲੇਗਾ? ਤੁਸੀਂ ਮੈਨੂੰ ਦੱਸੋ ਨਾ। ਸਾਰੇ ਰਿਸਪੈਕਟੇਬਲ ਮੈਂਬਰਸ ਨੇ, ਤੁਸੀਂ ਗਾਲਾਂ ਤੱਕ ਉਤਰ ਆਏ ਹੋ ਮੈਂਬਰਾਂ ਨੂੰ। ਇਹ ਚੀਜ਼ ਅੱਜ 10 12 ਐਮਐਲਏ ਦੇ ਨਾਲ ਹੋ ਹਟੀ ਹੈ, ਸਾਡੇ ਨਾਲ ਹੋ ਹਟੀ, ਕੋਈ ਇਹਦੇ ਵੱਲੋਂ ਕਸਰ ਕੋਈ ਨਹੀਂ। ਲਓ ਜੀ।
ਸੋ ਇਸ ਸਾਡੇ ਨਾਲ ਪ੍ਰਤਾਪ ਸਿੰਘ ਬਾਜਵਾ LOP। ਹਾਲਾਂਕਿ ਅੱਜ ਜਿਸ ਤਰੀਕੇ ਦੇ ਨਾਲ ਸਦਨ ਵਿੱਚ ਜੋ ਕਾਰਵਾਈ ਹੋਈ, ਉਸ ਨੂੰ ਦੇਖਦੇ ਹੋਏ ਇਹ ਵੀ ਕਿਹਾ ਜਾ ਰਿਹਾ ਮੀਟਿੰਗ ਕਰਕੇ ਫੈਸਲਾ ਲਿਆ ਜਾਏਗਾ, ਜੋ ਕੁਝ ਗੁਰਪ੍ਰੀਤ ਕੋਟਲੀ ਉਹਨਾਂ ਨੂੰ ਸ਼ਬਦ ਵਰਤੇ ਗਏ, ਉਹਨਾਂ ਨੂੰ ਲੈ ਕੇ ਐਸਸੀ ਕਮਿਸ਼ਨ ਦੇ ਕੋਲ ਜਾਣਾ ਜਾਂ ਨਹੀਂ। ਵੀਡੀਓ ਜਰਨਲਿਸਟ ਜਤਿਨ ਦੇ ਨਾਲ ਪ੍ਰਿਯੰਕਾ ਮੀਨੂ, Daily Post Punjab Haryana Himachal, ਚੰਡੀਗੜ੍ਹ।